ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਜ਼ਿੰਦਗੀ ਦੇ ਵਿੱਚ ਭਾਵੇਂ ਜਿੱਦਾਂ ਦਾ ਮਰਜ਼ੀ ਸਮਾਂ ਆ ਜਾਵੇ, ਭਾਵੇਂ ਕਿਸੇ ਵੀ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਪਰੇਸ਼ਾਨੀ ਆਣ ਘੇਰੇ, ਤਾਂ ਅਜਿਹੇ ਸਮੇਂ ਦੇ ਵਿੱਚ ਡੋਲਣਾ ਨਹੀਂ ਆ, ਘਬਰਾਉਣਾ ਨਹੀਂ ਆ, ਆਪਣੇ guru ਦਾ ਦਰ ਨਹੀਂ ਛੱਡਣਾ। ਬਸ ਅਜਿਹੇ ਸਮੇਂ ਦੇ ਵਿੱਚ ਇਹ ਦੋ ਕੰਮ ਕਰਦੇ ਰਹਿਣਾ ਹੈ। ਦੇਖਣਾ ਇਹ ਦੋ ਕੰਮ ਕਰਨ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਵੇਗਾ। ਜਾਂ ਇਹ ਮਾੜਾ ਸਮਾਂ ਕਦੋਂ ਆਇਆ, ਕਿੱਥੇ ਗਿਆ, ਪਤਾ ਹੀ ਨਹੀਂ ਲੱਗਣਾ। ਸਤਿਗੁਰੂ ਸੱਚੇ ਪਾਤਸ਼ਾਹ ਹਰ ਮੁਸ਼ਕਲ ਪਰੇਸ਼ਾਨੀ ਦਾ ਰਾਹ ਸਾਨੂੰ ਦੱਸ ਦੇਣਗੇ। ਕਈ ਵਾਰ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਘਬਰਾ ਜਾਂਦਾ ਹੈ। ਜ਼ਿਆਦਾ ਉਦੋਂ ਘਬਰਾਉਂਦਾ ਜਦੋਂ ਉਹਨੂੰ ਉਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਨਹੀਂ ਮਿਲਦੇ। ਪਰ ਜਦੋਂ ਹੀ ਆਪਾਂ ਇਹ ਦੋ ਕੰਮ ਕਰਦੇ ਹਾਂ ਨਾ, ਸੱਚ ਕਰਕੇ ਜਾਣਿਓ ਜੀ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਾਰੇ ਹੱਲ ਸਾਫ਼ ਸਪਸ਼ਟ ਕਰ ਦਿੰਦੇ ਆ। ਸਾਡੀ ਅਕਲ ਤੇ ਪਏ ਪਰਦੇ ਦੂਰ ਹੋ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਆਪਾਂ ਭਾਵੇਂ ਚੰਗੇ ਆ ਭਾਵੇਂ ਮਾੜੇ ਆ, ਪਰ ਸਾਡਾ ਫਿਕਰ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆ। ਸਿਆਣੇ ਕਹਿੰਦੇ ਹੁੰਦੇ ਨਾ, ਉਹ ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਉਹਦੇ ਬਦਲੇ ਦਸ ਖੋਲਦਾ ਏ, ਬਲਕਿ ਦਸ ਪਹਿਲਾਂ ਖੋਲ ਕੇ ਫਿਰ ਉਹ ਪਹਿਲਾ ਦਰਵਾਜ਼ਾ ਬੰਦ ਕਰਦਾ ਏ। ਪਰ ਆਪਾਂ ਕਈ ਵਾਰ ਆਪਣੀ ਅਕਲ ਤੇ ਪਏ ਪਰਦਿਆਂ ਕਰਕੇ ਉਹਨਾਂ ਖੁੱਲੇ ਹੋਏ ਦਸ ਦਰਵਾਜ਼ਿਆਂ ਨੂੰ ਦੇਖ ਹੀ ਨਹੀਂ ਪਾਉਂਦੇ। ਸਾਡਾ ਧਿਆਨ ਸਿਰਫ ਉਹ ਬੰਦ ਦਰਵਾਜ਼ੇ ਵੱਲ ਰਹਿੰਦਾ ਏ, ਭਾਵ ਕਿ ਸਾਡਾ ਧਿਆਨ ਸਿਰਫ ਉਹ ਮੁਸ਼ਕਲ ਪਰੇਸ਼ਾਨੀ ਚਿੰਤਾ ਵੱਲ ਲੱਗਿਆ ਰਹਿੰਦਾ ਏ ਤੇ ਅਸੀਂ ਉਹਨੂੰ ਦੇਖ ਦੇਖ ਕੇ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ, ਕਿਸਮਤ ਨੂੰ ਕੋਸਦੇ ਰਹਿੰਦੇ ਹਾਂ। ਪਰ ਉਹ ਮੁਸ਼ਕਲ ਪਰੇਸ਼ਾਨੀ ਦਾ ਹੱਲ ਵੀ ਸਾਡੇ ਸਾਹਮਣੇ ਹੀ ਹੁੰਦਾ ਏ, ਪਰ ਅਸੀਂ ਆਪਣੀ ਮਨ ਦੀ ਚਿੰਤਾ ਕਰਕੇ ਉਹ ਹੱਲ ਨੂੰ ਦੇਖ ਨਹੀਂ ਪਾਉਂਦੇ। ਪਰ ਜਦੋਂ ਆਪਾਂ ਇਹ ਦੋ ਕੰਮ ਕਰਾਂਗੇ ਨਾ, ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਰੇ ਹੀ ਹੱਲ ਸਾਫ਼ ਸਪਸ਼ਟ ਹੋ ਜਾਣਗੇ। ਸੋ ਇਹ ਦੋ ਕੰਮ ਕਿਹੜੇ ਆ, ਇਹ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਸੋ ਏਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਵੀ ਇੱਕ ਸੰਤ ਮਹਾਤਮਾ ਜੀ ਪ੍ਰਵਚਨ ਕਰ ਰਹੇ ਸੀ, ਸੰਗਤਾਂ ਨੂੰ ਪ੍ਰਮਾਤਮਾ ਦੇ ਨਾਮ ਦੀ ਮਹੱਤਤਾ ਦੱਸ ਰਹੇ ਸੀ ਕਿ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਵਿੱਚ ਕਿੰਨੀ ਤਾਕਤ ਆ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਡਾ ਮਨ ਸ਼ਾਂਤ ਹੁੰਦਾ ਏ, ਸਾਡੇ ਮਨ ਦੇ ਦੁੱਖ ਰੋਗ ਕਲੇਸ਼, ਸਾਡੀ ਜ਼ਿੰਦਗੀ ਦੇ ਦੁੱਖ ਰੋਗ ਕਲੇਸ਼ ਕੱਟੇ ਜਾਂਦੇ ਆ, ਦੂਰ ਹੋ ਜਾਂਦੇ ਆ। ਕਹਿੰਦੇ ਉਹ ਸੰਗਤ ਦੇ ਵਿੱਚ ਇੱਕ ਮਨੁੱਖ ਏਦਾਂ ਦਾ ਬੈਠਾ ਸੀ ਜਿਹਨੂੰ ਇਹਨਾਂ ਗੱਲਾਂ ਦੇ ਉੱਤੇ ਯਕੀਨ ਨਹੀਂ ਸੀ ਹੋ ਰਿਹਾ। ਉਹ ਮਨ ਹੀ ਮਨ ਦੇ ਵਿੱਚ ਸੋਚੀ ਪੈ ਗਿਆ ਵੀ ਕਦੇ ਏਦਾਂ ਵੀ ਹੁੰਦਾ ਏ, ਪਰਮਾਤਮਾ ਦਾ ਇੱਕ ਨਾਮ ਜਪਣ ਦੇ ਨਾਲ ਜ਼ਿੰਦਗੀ ਦੇ ਇੰਨੇ ਦੁੱਖ ਕਿਵੇਂ ਦੂਰ ਹੋ ਸਕਦੇ ਆ, ਇੰਨੀਆਂ ਪਰੇਸ਼ਾਨੀਆਂ ਕਿੰਜ ਦੂਰ ਹੋ ਸਕਦੀਆਂ ਨੇ। ਮਨ ਹੀ ਮਨ ਦੇ ਵਿੱਚ ਸੋਚਣ ਲੱਗਾ ਵੀ ਇਹ ਸੰਤ ਮਹਾਤਮਾ ਦਾ ਕੰਮ ਹੀ ਇਹ ਹੁੰਦਾ ਏ, ਬਸ ਏਦਾਂ ਹੀ ਗੱਲਾਂ ਕਰਦੇ ਰਹਿੰਦੇ ਨੇ। ਭਾਵ ਕਿ ਉਹਦੇ ਮਨ ਦੇ ਵਿੱਚ ਸ਼ੰਕਾ ਆ ਗਿਆ।
ਤੇ ਕਹਿੰਦੇ ਇਧਰੋਂ ਜਿਹੜੇ ਸੰਤ ਮਹਾਤਮਾ ਜੀ ਪ੍ਰਵਚਨ ਕਰ ਰਹੇ ਸਨ, ਸਮਝਾ ਰਹੇ ਸੀ, ਉਹ ਵੀ ਕੋਈ ਆਮ ਨਹੀਂ ਸੀ, ਉਹ ਵੀ ਪਹੁੰਚੇ ਹੋਏ ਸਨ, ਭਜਨ ਬੰਦਗੀ ਕਰਨ ਵਾਲੀ ਰੂਹ ਸੀ। ਕਹਿੰਦੇ ਉਹ ਸੰਤ ਮਹਾਤਮਾ ਦਾ ਧਿਆਨ ਜਦੋਂ ਇਸ ਮਨੁੱਖ ਤੇ ਪਿਆ ਤੇ ਕਹਿੰਦੇ ਉਹ ਮਹਾਤਮਾ ਜੀ ਨੇ ਇਹਦੇ ਚਿਹਰੇ ਦੇ ਰਾਹੀਂ ਇਹਦਾ ਮਨ ਪੜ੍ਹ ਲਿਆ। ਕਿਉਂਕਿ ਸੰਗਤ ਜੀ, ਕਈ ਵਾਰ ਨਾ ਸਾਡੇ ਮਨ ਦੇ ਵਿੱਚ ਜੋ ਚੱਲਦਾ ਹੁੰਦਾ ਸਾਡੇ ਚਿਹਰੇ ਤੋਂ ਹੀ ਨਜ਼ਰ ਆ ਜਾਂਦਾ ਹੈ। ਜੇ ਅਸੀਂ ਅੰਦਰੋਂ ਖੁਸ਼ ਹਾਂ ਤਾਂ ਅੰਦਰ ਦੀ ਖੁਸ਼ੀ ਚਿਹਰੇ ਤੇ ਨਜ਼ਰ ਆ ਜਾਂਦੀ ਹੈ, ਪਰ ਜੇ ਅਸੀਂ ਅੰਦਰੋਂ ਕਲਪੇ ਹੋਏ ਹਾਂ ਫਿਰ ਭਾਵੇਂ ਅਸੀਂ ਖੁਸ਼ੀ ਦੀ ਮਹਿਫਲ ਵਿੱਚ ਬੈਠੇ ਹੋਈਏ, ਸਾਡਾ ਚਿਹਰਾ ਦੱਸ ਦਿੰਦਾ ਹੈ ਵੀ ਇਹ ਬੰਦਾ ਖੁਸ਼ ਨਹੀਂ ਹੈ, ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ। ਸੋ ਇਸੇ ਤਰ੍ਹਾਂ ਸੰਤ ਮਹਾਤਮਾ ਜੀ ਨੇ ਵੀ ਉਸ ਮਨੁੱਖ ਦੇ ਚਿਹਰੇ ਤੋਂ ਉਹਦਾ ਮਨ ਪੜ੍ਹ ਲਿਆ ਤੇ ਕਹਿੰਦੇ ਉਹ ਸੰਤ ਮਹਾਤਮਾ ਜੀ ਨੇ ਉੱਥੋਂ ਬੈਠਿਆਂ ਨਹੀਂ ਉਸ ਮਨੁੱਖ ਨੂੰ ਆਵਾਜ਼ ਲਗਾਈ ਅਤੇ ਆਵਾਜ਼ ਵੀ ਲਗਾਈ ਬੜੇ ਹੀ ਕ੍ਰੋਧ ਦੇ ਵਿੱਚ, ਕਿਹਾ ਓਏ ਮੂਰਖਾ ਇੱਧਰ ਦੇਖ। ਕਹਿੰਦੇ ਇਹ ਮਨੁੱਖ ਨੇ ਜਦੋਂ ਦੇਖਿਆ ਵੀ ਇਹ ਸੰਤ ਮਹਾਤਮਾ ਜੀ ਨੇ ਮੈਨੂੰ ਆਵਾਜ਼ ਮਾਰੀ ਆ, ਮੇਰੇ ਵੱਲ ਇਸ਼ਾਰਾ ਕੀਤਾ ਏ, ਇੱਕ ਤਾਂ ਮੈਨੂੰ ਓਏ ਕਰਕੇ ਬੁਲਾਇਆ ਤੇ ਦੂਜਾ ਨਾਲ ਮੈਨੂੰ ਮੂਰਖ ਵੀ ਕਿਹਾ ਏ। ਕਹਿੰਦੇ ਉਹ ਮਨੁੱਖ ਦੇ ਮਨ ਦੇ ਵਿੱਚ ਇਹ ਸੰਤ ਮਹਾਤਮਾ ਜੀ ਦੇ ਪ੍ਰਤੀ ਗੁੱਸਾ ਹੋਰ ਵੀ ਜ਼ਿਆਦਾ ਵੱਧ ਗਿਆ। ਕਹਿੰਦੇ ਸੰਗਤ ਦੇ ਵਿੱਚ ਬੈਠਾ ਇੰਨਾ ਸ਼ਰਮਿੰਦਾ ਹੋਇਆ ਕਿਉਂਕਿ ਉਹਦਾ ਆਪਣੇ ਨਗਰ ਦੇ ਵਿੱਚ ਇੱਕ ਰੁਤਬਾ ਸੀ, ਚਾਰ ਪੈਸੇ ਵਾਲਾ ਬੰਦਾ ਸੀ, ਲੋਕ ਮਾਣ ਸਨਮਾਨ ਕਰਦੇ ਸੀ, ਪਰ ਸੰਤ ਮਹਾਤਮਾ ਜੀ ਨੇ ਤਾਂ ਸਿੱਧਾ ਹੀ ਮੂਰਖ ਕਹਿ ਦਿੱਤਾ ਅਤੇ ਨਾਲੇ ਬੁਲਾਇਆ ਵੀ ਬੜੇ ਗੁੱਸੇ ਦੇ ਨਾਲ। ਸੋ ਕਹਿੰਦੇ ਉਹ ਮਨੁੱਖ ਉੱਥੇ ਬੈਠਾ ਬੈਠਾ ਅੰਦਰੋਂ ਅੰਦਰ ਹੀ ਕਲਪਣ ਲੱਗਾ ਕਿ ਇਹ ਸੰਤ ਮਹਾਤਮਾ ਜੀ ਨੂੰ ਸਬਕ ਸਿਖਾਉਣਾ ਹੀ ਪਵੇਗਾ। ਮਨ ਵਿੱਚ ਵਿਉਂਤਾਂ ਬਣਾਉਣ ਲੱਗਾ ਵੀ ਹੁਣ ਮੈਂ ਇਹ ਸੰਤ ਮਹਾਤਮਾ ਨੂੰ ਕਿੰਜ ਸਬਕ ਸਿਖਾਵਾਂ। ਪਹਿਲਾਂ ਸੋਚਿਆ ਵੀ ਹੁਣੇ ਹੀ ਜਾ ਕੇ ਗੱਲ ਕਰਾਂ, ਫਿਰ ਮਨ ਵਿੱਚ ਸੋਚਿਆ ਵੀ ਸੰਤ ਮਹਾਤਮਾ ਦੇ ਚੇਲੇ ਅਤੇ ਇਹ ਜੋ ਸੰਗਤਾਂ ਬੈਠੀਆਂ ਨੇ ਇਹ ਵੀ ਸੰਤ ਮਹਾਤਮਾ ਜੀ ਦਾ ਬੜਾ ਆਦਰ ਸਤਿਕਾਰ ਕਰਦੀਆਂ ਨੇ, ਬੜਾ ਮੰਨਦੀਆਂ ਨੇ, ਕਿਤੇ ਕੰਮ ਉਲਟ ਨਾ ਹੋ ਜਾਵੇ। ਏਦਾਂ ਕਰਨਾ ਹੈ ਕਿ ਜਦੋਂ ਇਹ ਸੰਤ ਮਹਾਤਮਾ ਜੀ ਇੱਥੋਂ ਉੱਠ ਕੇ ਬਾਹਰ ਆਉਣਗੇ ਨਾ, ਉਦੋਂ ਇਹਨਾਂ ਨਾਲ ਗੱਲ ਕਰਾਂਗਾ, ਇਹਨਾਂ ਨਾਲ ਆਹ ਕਰ ਦੇਵਾਂਗਾ, ਉਹ ਕਰ ਦੇਵਾਂਗਾ। ਮਤਲਬ ਮਨ ਹੀ ਮਨ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਕਈ ਕੁਝ ਸੋਚਣ ਲੱਗਾ। ਤੇ ਹੁਣ ਇਹਦੇ ਅੰਦਰ ਦਾ ਗੁੱਸਾ ਇਹਦੇ ਚਿਹਰੇ ਤੇ ਸਾਫ਼ ਸਪਸ਼ਟ ਦਿਸ ਰਿਹਾ ਸੀ ਕਿ ਇਹ ਅੰਦਰੋਂ ਕਿੰਨਾ ਕਲਪਿਆ ਹੋਇਆ ਏ। ਪਹਿਲਾਂ ਮਹਾਂਪੁਰਖਾਂ ਨੇ ਉਹਦੇ ਮਨ ਦੇ ਸ਼ੰਕੇ ਕਰਕੇ ਉਹਨੂੰ ਆਵਾਜ਼ ਲਗਾਈ ਤੇ ਹੁਣ ਤੇ ਹੁਣ ਉਹਦੇ ਕਲਪੇ ਹੋਏ ਚਿਹਰੇ ਨੂੰ ਦੇਖ ਕੇ ਫਿਰ ਸੰਤ ਮਹਾਤਮਾ ਜੀ ਨੇ ਕਿਹਾ, ਓਏ ਮੂਰਖਾ, ਤੈਨੂੰ ਮੈਂ ਕਿਹਾ ਇੱਧਰ ਆ। ਕਹਿੰਦੇ ਇਹ ਮਨੁੱਖ ਨਾ ਚਾਹੁੰਦਾ ਹੋਇਆ ਵੀ ਉੱਥੇ ਚਲੇ ਗਿਆ। ਕਹਿੰਦੇ ਜਦੋਂ ਕੋਲ ਗਿਆ ਤਾਂ ਮਹਾਂਪੁਰਖਾਂ ਨੇ ਪੁੱਛਿਆ ਵੀ ਸੱਚ ਸੱਚ ਸੰਗਤ ਨੂੰ ਦੱਸ ਤੇਰੇ ਮਨ ਦੇ ਵਿੱਚ ਕੀ ਚੱਲ ਰਿਹਾ ਏ। ਕਹਿੰਦੇ ਹੁਣ ਜਦੋਂ ਉਹ ਮਨੁੱਖ ਨੂੰ ਸੰਗਤ ਦੇ ਸਾਹਮਣੇ ਖੜਾ ਕਰ ਦਿੱਤਾ, ਪਹਿਲਾਂ ਤਾਂ ਕੁਝ ਸੰਗਤਾਂ ਨੇ ਉਹਦਾ ਚਿਹਰਾ ਦੇਖਿਆ ਸੀ, ਕਿਸੇ ਨੇ ਨਹੀਂ ਸੀ ਦੇਖਿਆ, ਪਰ ਹੁਣ ਸਾਹਮਣੇ ਖਿਲਾਰ ਕੇ ਕਿਹਾ ਵੀ ਦੱਸ ਮੂਰਖਾ ਤੇਰੇ ਮਨ ਦੇ ਵਿੱਚ ਕੀ ਚੱਲ ਰਿਹਾ ਏ। ਤੇ ਕਹਿੰਦੇ ਉਹ ਮਨੁੱਖ ਦਾ ਜਿੰਨਾ ਹੀ ਗੁੱਸਾ ਸੀ ਨਾ ਸਾਰਾ ਬਾਹਰ ਆ ਗਿਆ। ਕਹਿਣ ਲੱਗਾ ਮੇਰੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਬਹੁਤ ਗੁੱਸਾ ਏ ਤੇ ਮੇਰਾ ਮਨ ਅੰਦਰੋਂ ਸੜਿਆ ਪਿਆ ਏ। ਮੈਂ ਇੰਤਜ਼ਾਰ ਕਰ ਰਿਹਾ ਹਾਂ ਕਿ ਕਦੋਂ ਤੁਸੀਂ ਬਾਹਰ ਜਾਓ। ਮਤਲਬ ਜੋ ਵੀ ਉਹਨੇ ਸੋਚਿਆ ਸੀ ਨਾ, ਸਭ ਕੁਝ ਦੱਸ ਦਿੱਤਾ। ਤੇ ਕਹਿੰਦੇ ਉਹ ਸੰਤ ਮਹਾਤਮਾ ਜੀ ਮੁਸਕਰਾਏ। ਸੰਤ ਮਹਾਤਮਾ ਜੀ ਕਹਿਣ ਲੱਗੇ ਵੀ ਦੇਖ ਪੁੱਤਰ, ਮੇਰੇ ਮੂੰਹੋਂ ਨਿਕਲੇ ਇੱਕ ਬੋਲ ਨੇ ਤੈਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ। ਤੂੰ ਪੂਰੀ ਤਰ੍ਹਾਂ ਅੰਦਰੋਂ ਕਲਪ ਗਿਆ ਏ, ਗੁੱਸੇ ਦੇ ਨਾਲ, ਈਰਖਾ ਦੇ ਨਾਲ ਭਰ ਗਿਆ ਏ। ਮੇਰੇ ਇੱਕ ਬੋਲ ਨੇ ਤੈਨੂੰ ਰੋਗੀ ਕਰ ਦਿੱਤਾ ਏ, ਚਿੰਤਾਗ੍ਰਸਤ ਕਰ ਦਿੱਤਾ ਏ, ਤੈਨੂੰ ਕ੍ਰੋਧੀ ਬਣਾ ਦਿੱਤਾ ਹੈ। ਤੇ ਤੂੰ ਆਪਣੀ ਇਹ ਕ੍ਰੋਧ ਗੁੱਸੇ ਦੇ ਵੱਸ ਚੱਲਦਿਆਂ ਹੋਇਆਂ ਕੋਈ ਵੀ ਗਲਤ ਕੰਮ ਕਰ ਸਕਦਾ ਏ। ਤੇ ਜੇਕਰ ਤੂੰ ਕੋਈ ਵੀ ਗਲਤ ਕੰਮ ਕਰ ਬੈਠਾ ਤਾਂ ਤੇਰੀ ਜ਼ਿੰਦਗੀ ਹੋਰ ਦੁੱਖ ਕਸ਼ਟ ਦੇ ਨਾਲ ਭਰ ਜਾਵੇਗੀ। ਸੋ ਮੈਂ ਤੈਨੂੰ ਇਹ ਸਮਝਾਉਣਾ ਚਾਹੁੰਦਾ ਕਿ ਮੈਂ ਇੱਕ ਸਧਾਰਨ ਜਿਹਾ ਮਨੁੱਖ ਹਾਂ ਤੇ ਸਧਾਰਨ ਜਿਹੇ ਮਨੁੱਖ ਦੇ ਇੱਕ ਬੋਲ ਨੇ ਜੇਕਰ ਤੈਨੂੰ ਪੂਰੀ ਤਰ੍ਹਾਂ ਹਿਲਾ ਦਿੱਤਾ ਏ, ਕਲਪਾ ਦਿੱਤਾ ਏ, ਤੇਰੇ ਮਨ ਦੀ ਇਕਾਗਰਤਾ ਨੂੰ ਭੰਗ ਕਰ ਦਿੱਤਾ ਏ, ਤਾਂ ਫਿਰ ਉਹਦਾ ਪਰਮ ਪਿਤਾ ਪਰਮਾਤਮਾ ਸਰਬ ਸ੍ਰਿਸ਼ਟੀ ਦਾ ਮਾਲਕ ਆ, ਉਹਦਾ ਨਾਮ ਤੇਰੇ ਮਨ ਨੂੰ ਸ਼ਾਂਤ ਕਿਉਂ ਨਹੀਂ ਕਰ ਸਕਦਾ? ਉਹ ਤੇਰੀ ਜ਼ਿੰਦਗੀ ਦੇ ਦੁੱਖ, ਰੋਗ, ਕਸ਼ਟ ਦੂਰ ਕਿਉਂ ਨਹੀਂ ਕਰ ਸਕਦਾ? ਜੇਕਰ ਇੱਕ ਸਧਾਰਨ ਜਿਹੇ ਮਨੁੱਖ ਦੇ ਬੋਲ ਤੇਰੀ ਜ਼ਿੰਦਗੀ ਨੂੰ ਕਈ ਦੁੱਖ, ਰੋਗ, ਚਿੰਤਾਵਾਂ ਦੇ ਨਾਲ ਭਰ ਸਕਦੇ ਆ, ਤੇ ਫਿਰ ਉਹ ਪਰਮ ਪਿਤਾ ਪਰਮਾਤਮਾ ਜੋ ਸਭ ਸ੍ਰਿਸ਼ਟੀ ਦੇ ਮਾਲਕ ਨੇ, ਉਹਨਾਂ ਦਾ ਇੱਕ ਨਾਮ ਤੇਰੀ ਜ਼ਿੰਦਗੀ ਦੇ ਇਹ ਦੁੱਖ, ਰੋਗ, ਕਲੇਸ਼ ਕੱਟ ਕਿਉਂ ਨਹੀਂ ਸਕਦਾ? ਸੋ ਉਹ ਮਨੁੱਖ ਨੂੰ ਸਮਝ ਆ ਗਈ, ਉਹਨੇ ਮਹਾਤਮਾ ਜੀ ਤੋਂ ਮਾਫੀ ਮੰਗੀ। ਤੇ ਆਪਾਂ ਵੀ ਆਪ ਜੀ ਦੇ ਨਾਲ ਇਹ ਕਹਾਣੀ ਇਸੇ ਕਰਕੇ ਸਾਂਝੀ ਕੀਤੀ ਹੈ ਤਾਂ ਜੋ ਸਾਨੂੰ ਵੀ ਸਮਝ ਦੇ ਵਿੱਚ ਆ ਜਾਵੇ ਕਿ ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਦੇ ਵਿੱਚ ਬਹੁਤ ਤਾਕਤ ਆ। ਜਦੋਂ ਅਸੀਂ ਭਰੋਸੇ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਤਾਂ ਸਾਡੀ ਵੀ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਦੁੱਖ, ਰੋਗ, ਕਲੇਸ਼, ਚਿੰਤਾਵਾਂ ਕੱਟੀਆਂ ਜਾਂਦੀਆਂ ਨੇ। ਸਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਆਉਂਦੇ ਆ, ਜੋ ਵੀ ਸਾਡੇ ਨਾਲ ਸਾਡੇ ਮੁਤਾਬਕ ਮਾੜਾ ਹੋ ਰਿਹਾ ਏ ਜਾਂ ਚੰਗਾ ਹੋ ਰਿਹਾ ਏ, ਸਭ ਕੁਝ ਸਾਨੂੰ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ। ਜਦੋਂ ਸਾਡੇ ਕੋਈ ਮਾੜੇ ਕਰਮ ਅੱਗੇ ਆਉਂਦੇ ਆ ਤਾਂ ਅਸੀਂ ਦੁਖੀ ਹੁੰਦੇ ਆ, ਕਲਪਦੇ ਆ, ਤੇ ਇਹ ਮਾੜੇ ਕਰਮਾਂ ਨੂੰ ਹਟਾਉਣ ਦੀ, ਸੋਹਣੇ ਕਰਮ ਬਣਾਉਣ ਦੀ ਇੱਕੋ ਇੱਕ ਜੁਗਤੀ ਆ, ਉਹ ਹੈ ਪਰਮ ਪਿਤਾ ਪਰਮਾਤਮਾ ਦਾ ਨਾਮ। ਜਦੋਂ ਅਸੀਂ ਉਹ ਪਰਮ ਪਿਤਾ ਪਰਮਾਤਮਾ ਦੇ ਲੜ ਲੱਗਦੇ ਹਾਂ, ਸ਼ਰਧਾ ਭਾਵਨਾ ਦੇ ਨਾਲ, ਭਰੋਸੇ ਦੇ ਨਾਲ ਉਹਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ, ਤਾਂ ਸਾਡੇ ਮਾੜੇ ਕਰਮ ਕੱਟਣੇ ਸ਼ੁਰੂ ਹੋ ਜਾਂਦੇ ਆ ਅਤੇ ਸੋਹਣੇ ਸੋਹਣੇ ਲੇਖ ਲਿਖੇ ਜਾਂਦੇ ਆ। ਸੋ ਪਰਮਾਤਮਾ ਦਾ ਨਾਮ ਜਪਣਾ ਹੈ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਕੋਈ ਵੀ ਦੁੱਖ, ਰੋਗ, ਚਿੰਤਾ ਦੀ ਘੜੀ ਚੱਲ ਰਹੀ ਹੈ, ਤਾਂ ਬਸ ਇਹੋ ਸੋਚਣਾ ਵੀ ਸਾਡੇ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ ਹੈ। ਕਦੇ ਵੀ ਐਵੇਂ ਕਿਸੇ ਵਹਿਮ ਭਰਮ ਦੇ ਵਿੱਚ ਨਹੀਂ ਪੈਣਾ ਕਿ ਮੈਨੂੰ ਕਿਸੇ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ। ਏਦਾਂ ਹੀ ਇੱਕ ਵਾਰ ਕਹਿੰਦੇ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਗੱਲ ਆ। ਬਾਬਾ ਜੀ ਦੇ ਕੋਲ ਇੱਕ ਮਨੁੱਖ ਆਇਆ, ਉਹਦੀ ਜ਼ਿੰਦਗੀ ਦੇ ਵਿੱਚ ਵੀ ਬੜੇ ਹੀ ਦੁੱਖ ਰੋਗ ਸੀ। ਕਹਿੰਦੇ ਚੰਗਾ ਪੈਸੇ ਪੱਖੋਂ ਹੱਥ ਖੁੱਲ੍ਹਾ ਸੀ ਉਸ ਮਨੁੱਖ ਦਾ ਇੱਕ ਸਮੇਂ ਦੇ ਵਿੱਚ, ਪਰ ਐਸੀ ਸਮੇਂ ਦੀ ਮਾਰ ਪਈ ਜਾਂ ਕਹਿ ਲਓ ਮਾੜੇ ਕਰਮ ਅੱਗੇ ਆਏ, ਉਹ ਮਨੁੱਖ ਕਰਜ਼ਾਈ ਹੋ ਗਿਆ ਤੇ ਨਾਲ ਹੀ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਗਏ। ਉੱਪਰੋਂ ਕਿਸੇ ਨੇ ਮਨ ਦੇ ਵਿੱਚ ਇਹ ਵਹਿਮ ਪਾ ਦਿੱਤਾ ਕਿ ਤੁਹਾਡਾ ਜੋ ਵੀ ਨੁਕਸਾਨ ਹੋਇਆ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਕਸ਼ਟ ਆਏ ਆ ਨਾ, ਇਹ ਜ਼ਰੂਰ ਤੁਹਾਨੂੰ ਕਿਸੇ ਨੇ ਕੁਝ ਕੀਤਾ ਹੈ। ਕਹਿੰਦੇ ਜਦੋਂ ਇਹ ਵਹਿਮ ਮਨ ਦੇ ਵਿੱਚ ਪਾ ਦਿੱਤਾ, ਫਿਰ ਉਹ ਮਨੁੱਖ ਨੇ ਉਸ ਹਿਸਾਬ ਦੇ ਨਾਲ ਇਲਾਜ ਕਰਵਾਉਣਾ ਸ਼ੁਰੂ ਕਰ ਲਿਆ। ਕਈ ਬਾਬਿਆਂ ਸਿਆਣਿਆਂ ਦੇ ਕੋਲ ਗਿਆ, ਕਈ ਤਰ੍ਹਾਂ ਦੇ ਧਾਗੇ ਤਵੀਤ ਕਰਵਾਏ, ਕੋਈ ਫਰਕ ਨਾ ਪਿਆ। ਜ਼ਿੰਦਗੀ ਦੀਆਂ ਪਰੇਸ਼ਾਨੀਆਂ ਮੁਸ਼ਕਲਾਂ ਹੋਰ ਵੱਧਦੀਆਂ ਜਾਣ। ਕਹਿੰਦੇ ਕੋਈ ਪਿਛਲਾ ਚੰਗਾ ਕਰਮ ਅੱਗੇ ਆਇਆ ਤੇ ਕਿਸੇ ਗੁਰਮੁਖ ਪਿਆਰੇ ਦੇ ਨਾਲ ਮੇਲ ਹੋ ਗਿਆ, ਕਿਸੇ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਦੇ ਨਾਲ ਮੇਲ ਹੋ ਗਿਆ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਇਸ ਮਨੁੱਖ ਨੂੰ ਕਿਹਾ ਵੀ ਆਪਣੇ ਇਲਾਕੇ ਦੇ ਵਿੱਚ, ਆਪਣੇ ਨਗਰ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਰਹਿੰਦੇ ਨੇ, ਤੂੰ ਉਹਨਾਂ ਦੇ ਕੋਲ ਜਾ, ਉਹ ਤੈਨੂੰ ਸਿੱਧੇ ਰਾਹੇ ਪਾਉਣਗੇ। ਕਹਿੰਦੇ ਉਹ ਮਨੁੱਖ ਉਸੇ ਹੀ ਵੇਲੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕੋਲ ਪਹੁੰਚਿਆ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਵੀ ਬਾਬਾ ਜੀ, ਇੱਕ ਸਮੇਂ ਦੇ ਵਿੱਚ ਮੇਰਾ ਨਾਮ ਰੁਤਬਾ ਸੀ ਇਸ ਨਗਰ ਦੇ ਵਿੱਚ, ਮੇਰੇ ਕੋਲ ਖੁੱਲ੍ਹਾ ਪੈਸਾ ਸੀ, ਪਰ ਐਸੇ ਨੁਕਸਾਨ ਹੋਣੇ ਸ਼ੁਰੂ ਹੋਏ ਆ ਕਿ ਪੈਸੇ ਪੱਖੋਂ ਮੈਂ ਕਰਜ਼ਾਈ ਹੋ ਗਿਆ ਹਾਂ ਅਤੇ ਮੇਰੇ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਗਏ ਆ। ਕਿਸੇ ਨੇ ਮੈਨੂੰ ਦੱਸਿਆ ਏ ਵੀ ਸਾਨੂੰ ਕਿਸੇ ਨੇ ਕੁਝ ਕੀਤਾ ਹੈ। ਕਹਿੰਦੇ ਕਮਾਈ ਵਾਲੇ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਤਾਂ ਉਹਨੂੰ ਇਹੋ ਗੱਲ ਸਮਝਾਈ ਕਿ ਭਲਿਆ, ਸਾਡੇ ਨਾਲ ਜੋ ਵੀ ਚੰਗਾ ਮਾੜਾ ਹੁੰਦਾ ਹੈ ਨਾ, ਸਾਡੇ ਕੀਤੇ ਹੋਏ ਕਰਮਾਂ ਦਾ ਸਾਨੂੰ ਫਲ ਮਿਲਦਾ ਹੈ। ਕਿਸੇ ਦੇ ਕੀਤਿਆਂ ਤੇਰਾ ਮਾੜਾ ਨਹੀਂ ਹੋ ਸਕਦਾ ਅਤੇ ਕਿਸੇ ਦੇ ਕੀਤਿਆਂ ਤੇਰਾ ਚੰਗਾ ਨਹੀਂ ਹੋ ਸਕਦਾ। ਜੇਕਰ ਇਵੇਂ ਹੋਣ ਲੱਗੇ ਤਾਂ ਬੰਦਾ ਤਾਂ ਬੰਦੇ ਨੂੰ ਰੋਟੀ ਨਾ ਖਾਣ ਦੇਵੇ। ਸੋ ਇਹ ਤੇਰੇ ਮਨ ਦੇ ਵਹਿਮ ਨੇ। ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਇਆ ਏ, ਭਰੋਸੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਲੜ ਲੱਗ ਜਾ, ਅੰਮ੍ਰਿਤ ਵੇਲੇ ਉੱਠਿਆ ਕਰ, ਭਜਨ ਬੰਦਗੀ ਕਰਿਆ ਕਰ, ਸੇਵਾ ਕਰਿਆ ਕਰ, ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰ। ਜਿਵੇਂ ਜਿਵੇਂ ਤੇਰੇ ਪੁੰਨ ਬਣਨਗੇ ਤਾਂ ਤੇਰੇ ਇਹ ਪਿਛਲੇ ਕੀਤੇ ਹੋਏ ਮਾੜੇ ਕਰਮ ਕੱਟੇ ਜਾਣਗੇ। ਜਿਵੇਂ ਜਿਵੇਂ ਮਾੜੇ ਕਰਮ ਕੱਟੇ ਜਾਣਗੇ, ਨਵੇਂ ਸੋਹਣੇ ਲੇਖ ਲਿਖੇ ਜਾਣਗੇ, ਉਵੇਂ ਉਵੇਂ ਤੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਕਹਿੰਦੇ ਉਹ ਮਨੁੱਖ ਭੋਲੇ ਭਾ ਹੀ ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ ਇਹ ਤਾਂ ਤੁਸੀਂ ਬਹੁਤ ਲੰਬਾ ਕੰਮ ਦੱਸ ਦਿੱਤਾ, ਕਦੋਂ ਮੇਰੇ ਪੁੰਨ ਬਣਨਗੇ, ਕਦੋਂ ਮੇਰੇ ਮਾੜੇ ਕਰਮ ਕੱਟੇ ਜਾਣਗੇ ਤੇ ਕਦੋਂ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਆਵੇਗਾ। ਬਾਬਾ ਜੀ ਮੈਨੂੰ ਤਾਂ ਕੋਈ ਸੌਖਾ ਜਿਹਾ ਰਾਹ ਦੱਸੋ ਜਿਹਦੇ ਨਾਲ ਛੇਤੀ ਛੇਤੀ ਮੇਰੇ ਮਾੜੇ ਕਰਮ ਕੱਟੇ ਜਾਣ ਅਤੇ ਮੇਰੇ ਸੋਹਣੇ ਸੋਹਣੇ ਲੇਖ ਲਿਖੇ ਜਾਣ, ਮੇਰੀ ਜ਼ਿੰਦਗੀ ਦੇ ਵਿੱਚੋਂ ਇਹ ਸਾਰੇ ਕਸ਼ਟ, ਦੁੱਖ, ਰੋਗ, ਤਕਲੀਫਾਂ ਦੂਰ ਹੋ ਜਾਣ।
ਕਹਿੰਦੇ ਬਾਬਾ ਜੀ ਨੇ ਕਿਹਾ ਵੀ ਰਾਹ ਤਾਂ ਤੈਨੂੰ ਅਸੀਂ ਦੱਸ ਦਵਾਂਗੇ, ਪਰ ਤੂੰ ਉਹ ਰਾਹ ਤੇ ਚੱਲ ਪਵੇਂਗਾ? ਤੇ ਕਹਿੰਦੇ ਕਿ ਮਨੁੱਖ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਸੀ, ਜਿਹਨੇ ਸਭ ਕੁਝ ਕਰਕੇ ਦੇਖ ਲਿਆ ਸੀ, ਉਹ ਕਹਿਣ ਲੱਗਾ ਵੀ ਬਾਬਾ ਜੀ ਤੁਸੀਂ ਮੈਨੂੰ ਇੱਕ ਵਾਰ ਦੱਸੋ ਸਹੀ, ਤੁਸੀਂ ਜੋ ਕਹੋਗੇ ਨਾ ਮੈਂ ਕਰ ਲਵਾਂਗਾ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਵੀ ਫਿਰ ਸੁਣ, ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਫਿਰ ਕੇਸੀ ਇਸ਼ਨਾਨ ਕਰਨ ਤੋਂ ਬਾਅਦ ਘੰਟਾ ਦੋ ਘੰਟੇ naam simran ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਭਜਨ ਬੰਦਗੀ ਕਰਨੀ ਹੈ, ਤੇ ਫਿਰ ਉਸ ਤੋਂ ਬਾਅਦ ਇੱਕ ਪੀਪਾ ਹੱਥ ਵਿੱਚ ਫੜ ਕੇ ਪੂਰੇ ਪਿੰਡ ਦਾ ਗੇੜਾ ਕੱਢੀ, ਉਹ ਪੀਪੇ ਨੂੰ ਖੜਕਾ ਕੇ ਆਪਣੇ ਪਿੰਡ ਦੇ ਵਿੱਚ ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਅੱਗੇ ਜਾ ਕੇ ਇਹ ਆਵਾਜ਼ ਲਗਾਉਣੀ ਆ ਕਿ ਉੱਠ ਜਾਗ ਸਵੇਰੇ ਜਿੰਦੜੀਏ, ਤੇਰਾ ਨਾਮ ਜਪਣ ਦਾ ਵੇਲਾ। ਬਾਬਾ ਜੀ ਕਹਿਣ ਲੱਗੇ ਵੀ ਜੇਕਰ ਤੇਰੇ ਹੋਕਾ ਦੇਣ ਕਰਕੇ ਕੋਈ ਇੱਕ ਜੀਅ ਵੀ ਅੰਮ੍ਰਿਤ ਵੇਲੇ ਉੱਠ ਗਿਆ, ਉੱਠ ਕੇ ਨਾਮ ਜਪਣ ਬੈਠ ਗਿਆ, ਤੇਰੇ ਪੁੰਨ ਉਸੇ ਦਿਨ ਤੋਂ ਹੀ ਤੇਜ਼ੀ ਦੇ ਨਾਲ ਬਣਨੇ ਸ਼ੁਰੂ ਹੋ ਜਾਣਗੇ। ਭਾਵ ਬਾਬਾ ਜੀ ਨੇ ਕਿਹਾ ਵੀ ਅੰਮ੍ਰਿਤ ਵੇਲੇ ਉੱਠ ਕੇ ਖੁਦ ਭਜਨ ਬੰਦਗੀ ਕਰਨਾ ਅਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦਾ ਬਹੁਤ ਵੱਡਾ ਪੁੰਨ ਆ, ਤੇ ਇਸ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਪੁੰਨ ਬਹੁਤ ਛੇਤੀ ਬਣਦੇ ਆ। ਸੋ ਤੂੰ ਜੇ ਇਹ ਕੰਮ ਕਰ ਸਕਦਾ ਤਾਂ ਇਹ ਕੰਮ ਕਰਨਾ ਸ਼ੁਰੂ ਕਰ। ਕਹਿੰਦੇ ਮਨੁੱਖ ਕਹਿਣ ਲੱਗਾ ਵੀ ਬਾਬਾ ਜੀ ਇਹ ਤਾਂ ਕੰਮ ਕਰ ਤਾਂ ਮੈਂ ਲਵਾਂਗਾ, ਪਰ ਤੁਸੀਂ ਆਪ ਸੋਚੋ ਵੀ ਸਵੇਰੇ ਸਵੇਰ ਦੀ ਨੀਂਦ ਸਾਰਿਆਂ ਨੂੰ ਬੜੀ ਪਿਆਰੀ ਹੁੰਦੀ ਆ, ਕਿਤੇ ਮੇਰੇ ਪੀਪਾ ਖੜਕਾਉਣ ਦੇ ਨਾਲ, ਮੇਰੇ ਹੋਕਾ ਦੇਣ ਦੇ ਨਾਲ ਲੋਕ ਮੈਨੂੰ ਗਾਲਾਂ ਹੀ ਨਾ ਕੱਢਣ, ਲੋਕ ਮੇਰੇ ਗਲ ਹੀ ਨਾ ਪੈਣ, ਮਾੜਾ ਚੰਗਾ ਨਾ ਬੋਲਣ। ਤਾਂ ਬਾਬਾ ਜੀ ਨੇ ਕਿਹਾ ਵੀ ਇਹ ਤਾਂ ਹੋ ਸਕਦਾ ਹੈ, ਕਿਉਂਕਿ ਭਾਈ ਅੰਮ੍ਰਿਤ ਵੇਲੇ ਦੀ ਨੀਂਦ ਸਭ ਨੂੰ ਪਿਆਰੀ ਹੁੰਦੀ ਆ, ਤੇ ਕਈ ਲੋਕਾਂ ਨੂੰ ਤਾਂ ਇੰਨੀ ਪਿਆਰੀ ਹੁੰਦੀ ਆ ਵੀ ਜੇਕਰ ਉਹਨਾਂ ਨੂੰ ਕੋਈ ਸਵੇਰੇ ਸਵੇਰ ਉਠਾ ਦੇਵੇ ਤਾਂ ਉਹ ਸੱਚੀ ਗਲ ਪੈ ਜਾਂਦੇ ਆ, ਲੜਾਈ ਝਗੜਾ ਕਰ ਲੈਂਦੇ ਨੇ। ਪਰ ਹੁਣ ਰਾਹ ਇਹੋ ਆ। ਬਾਬਾ ਜੀ ਨੇ ਕਿਹਾ ਵੀ ਇਹ ਸਭ ਕੁਝ ਤੇਰੇ ਨਾਲ ਹੋਵੇਗਾ, ਕੁਝ ਲੋਕ ਤੈਨੂੰ ਮਾੜਾ ਚੰਗਾ ਵੀ ਬੋਲਣਗੇ, ਹੋ ਸਕਦਾ ਕੋਈ ਤੇਰੇ ਗਲ ਵੀ ਪੈ ਜਾਵੇ, ਪਰ ਜੇਕਰ ਤੂੰ ਇਹ ਸਭ ਕੁਝ ਸਹਿ ਗਿਆ, ਤੂੰ ਅੱਗੋਂ ਜਵਾਬ ਨਹੀਂ ਦੇਣਾ, ਤੂੰ ਆਪਣਾ ਹੋਕਾ ਦੇ ਕੇ ਅੱਗੇ ਲੰਘ ਜਾਣਾ ਹੈ। ਕਹਿੰਦੇ ਉਹ ਮਨੁੱਖ ਨੇ ਉਸੇ ਦਿਨ ਤੋਂ ਉਦਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਜਿਵੇਂ ਜਿਵੇਂ ਉਹਦੇ ਹੋਕੇ ਕਰਕੇ ਕੁਝ ਲੋਕ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰੇ ਜਾਣ ਲੱਗੇ, ਨਾਮ ਜਪਣ ਲੱਗੇ, ਸੱਚਮੁੱਚ ਉਹਦੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਸੁੱਖ ਆਉਣੇ ਸ਼ੁਰੂ ਹੋ ਗਏ। ਜੋ ਵੀ ਉਹਦੇ ਘਾਟੇ ਸੀ ਕੁਝ ਹੀ ਦਿਨਾਂ ਦੇ ਵਿੱਚ ਪੂਰੇ ਹੋ ਗਏ, ਕਿਉਂਕਿ ਉਹਦੀ ਜ਼ਮੀਨ ਦਾ ਇੱਕ ਟੁਕੜਾ ਐਸਾ ਸੀ ਜੋ ਬਹੁਤ ਮਹਿੰਗੇ ਭਾਅ ਵਿਕ ਗਿਆ। ਉਹ ਜ਼ਮੀਨ ਦੇ ਟੁਕੜੇ ਦੇ ਵਿਕਣ ਕਰਕੇ ਉਹਦੇ ਸਾਰੇ ਕਰਜ਼ੇ ਵੀ ਲਹਿ ਗਏ ਤੇ ਉਹਨੇ ਆਪਣਾ ਕਾਰੋਬਾਰ ਫਿਰ ਤੋਂ ਸ਼ੁਰੂ ਕਰ ਲਿਆ। ਸੋ ਸੰਗਤ ਜੀ, ਜਦੋਂ ਆਪਾਂ ਸੱਚੇ ਮਨ ਦੇ ਨਾਲ ਪਰਮਪਿਤਾ ਪਰਮਾਤਮਾ ਦੇ ਲੜ ਲੱਗਦੇ ਹਾਂ, ਉਹਦੀ ਭਜਨ ਬੰਦਗੀ ਕਰਦੇ ਹਾਂ, ਤਾਂ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਰਾਹ ਬਣਾ ਦਿੰਦੇ ਨੇ, ਵਿਧ ਆਪੇ ਬਣਾ ਦਿੰਦੇ ਨੇ। ਆਪਣਾ ਕੰਮ ਆ ਉਹ ਪਰਮਾਤਮਾ ਨੂੰ ਯਾਦ ਕਰਨਾ। ਮਹਾਂਪੁਰਖ ਜੀ ਕਹਿੰਦੇ ਆਪਾਂ ਦਿਨ ਭਰ ਦੇ ਵਿੱਚ ਕਿਸੇ ਵੀ ਵੇਲੇ ਪਰਮਾਤਮਾ ਦਾ ਨਾਮ ਜਪਦੇ ਹਾਂ, ਵੱਡੇ ਭਾਗ ਨੇ ਸਾਡੇ। ਜਦੋਂ ਵੀ ਜਪਦੇ ਆ, ਸਾਡਾ ਜਪਿਆ ਹੋਇਆ ਕਦੇ ਬਿਰਥਾ ਨਹੀਂ ਜਾਂਦਾ। ਸਾਡੇ ਜਪੇ ਹੋਏ ਦੇ ਨਾਲ ਸਾਡੇ ਪੁੰਨ ਬਣਦੇ ਆ, ਸਾਡੇ ਮਾੜੇ ਕਰਮ ਕੱਟੇ ਜਾਂਦੇ ਆ। ਮਤਲਬ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਪਰ ਅੰਮ੍ਰਿਤ ਵੇਲੇ ਦੀ ਭਗਤੀ ਸਭ ਤੋਂ ਉੱਤਮ ਭਗਤੀ ਆ। ਅੰਮ੍ਰਿਤ ਵੇਲੇ ਆਪ ਉੱਠਣਾ ਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਬਹੁਤ ਵੱਡੇ ਪੁੰਨ ਦਾ ਕੰਮ ਆ। ਸੋ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਿਸੇ ਨੂੰ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਮਿਲ ਜਾਵੇ, ਸਮਝੋ ਉਹਨੂੰ ਗੁਰੂ ਨਾਨਕ ਪਾਤਸ਼ਾਹ ਮਿਲ ਗਏ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਮਹਾਂਪੁਰਖ ਜੀ ਸਾਨੂੰ ਇਹੋ ਜੁਗਤੀ ਦੱਸਦੇ ਆ ਵੀ ਜ਼ਿੰਦਗੀ ਦੇ ਵਿੱਚ ਸਮਾਂ ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠਣਾ ਹੈ, ਭਜਨ ਬੰਦਗੀ ਕਰਨੀ ਹੈ। ਤੇ ਜੇਕਰ ਕਿਸੇ ਕਾਰਨ ਕਰਕੇ ਜ਼ਿੰਦਗੀ ਦੇ ਵਿੱਚ ਕੋਈ ਔਖੀ ਘੜੀ ਆ ਗਈ ਆ, ਕੋਈ ਦੁੱਖ ਤਕਲੀਫ ਆ ਗਈ ਆ, ਤਾਂ ਸਾਡਾ ਨੇਮ ਹੋਰ ਵੱਧ ਜਾਣਾ ਚਾਹੀਦਾ ਹੈ। ਕਿਸੇ ਵੀ ਕਾਰਨ ਕਰਕੇ ਸਾਡਾ ਭਰੋਸਾ ਗੁਰੂ ਸਾਹਿਬ ਜੀ ਤੋਂ ਡੋਲਣਾ ਨਹੀਂ ਚਾਹੀਦਾ। ਭਰੋਸਾ ਪੂਰਾ ਹੋਵੇ, ਪੱਲੇ ਨਾਮ ਦੀ ਕਮਾਈ ਹੋਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਮਹਾਂਪੁਰਖ ਜੀ ਇਹ ਦੋਵੇਂ ਗੱਲਾਂ ਸਮਝਾਉਂਦੇ ਨੇ ਕਿ ਇੱਕ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਤੇ ਦੂਜਾ ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਨਾ ਛੱਡਿਓ ਜੀ। ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਕਦੇ ਵੀ ਸਾਡੀ ਬਾਂਹ ਨਹੀਂ ਛੱਡਦੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ।